ਰਿਸਪੌਂਸ ਕੀ ਨਜ਼ਰ ਆ ਰਿਹਾ ਜੀ? ਕੀ ਨਬਜ਼ ਲੱਗ ਰਹੀ ਹੈ ਵੋਟਰ ਦੀ?
ਦੇਖੋ, ਮੈਨੂੰ ਰੋਜ਼ ਹੀ ਇਨਕਰੀਜ਼ਿੰਗਲੀ ਇਹੋ ਹੀ ਲੱਗ ਰਿਹਾ ਕਿ ਵੋਟਰ ਹੁਣ ਡਿਵੈਲਪਮੈਂਟ ਵੱਲ ਦੇਖ ਰਿਹਾ ਹੈ ਔਰ ਉਹ ਕਮੀਆਂ ਜਿਹੜੀਆਂ ਅੰਮ੍ਰਿਤਸਰ 'ਚ ਹੈਗੀਆਂ ਨੇ, ਉਹਨਾਂ ਬਾਰੇ ਅੱਖਾਂ ਖੋਲ੍ਹ ਕੇ ਦੇਖ ਰਿਹਾ। ਆਪਣੇ ਅਨਐਮਪਲੋਇਮੈਂਟ ਦੀ, ਇਨਕਮਾਂ ਘੱਟ ਦੀ, ਇੰਡਸਟਰੀ ਦੀ, ਐਗਰੀਕਲਚਰ ਦੀ, ਲਾਅ ਐਂਡ ਆਰਡਰ ਦੀ, ਨਸ਼ਿਆਂ ਦੀ। ਤੁਸੀਂ ਰੋਜ਼ ਹੀ ਵਾਰਦਾਤਾਂ ਇਹਨਾਂ ਦੀਆਂ ਦੇਖ ਰਹੇ ਹੋ, ਸ਼ਹਿਰ 'ਚ ਵੀ ਹੁੰਦੀਆਂ ਨੇ, ਪਿੰਡਾਂ 'ਚ ਵੀ ਹੋ ਰਹੀਆਂ ਨੇ। ਕੁਝ ਕਾਲੋਨੀਜ਼ 'ਚ ਕਦੀ ਜਾ ਕੇ ਸੈਨੀਟੇਸ਼ਨ ਦੀ, ਪਾਣੀ ਦੀ, ਆਹ ਸਾਰੀਆਂ ਐਸੀਆਂ ਪ੍ਰੋਬਲਮ ਨੇ ਜਿਹੜੀਆਂ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੀਆਂ, ਉਹਦੇ ਬਾਰੇ ਫੋਕਸ ਆ ਰਿਹਾ।
ਹਾਈ ਅਲਰਟ ਤੇ ਪੁਲਿਸ ਹੈ ਜੀ, ਪੈਰਾਮਿਲਟਰੀ ਫੋਰਸ ਵੀ ਡਿਪਲਾਏ ਕੀਤੀ, ਤਾਂ ਵੀ 2 ਦਿਨ ਲਗਾਤਾਰ ਹੋ ਗਏ ਰੋਜ਼ਾਨਾ ਦਿਨ ਦਿਹਾੜੇ ਗੋਲੀ ਚੱਲ ਰਹੀ ਹੈ, ਇੱਕ ਦੂਜੇ ਤੇ ਹਮਲੇ ਹੋ ਰਹੇ ਹੈ। ਲਾਅ ਐਂਡ ਆਰਡਰ ਬਾਰੇ ਕੀ ਕਹੋਗੇ?
ਮੈਂ ਕੀ ਕਹਿਣਾ ਲਾਅ ਐਂਡ ਆਰਡਰ ਬਾਰੇ ਜੀ, ਤੁਸੀਂ ਆਪ ਜਾ ਕੇ ਦੇਖੋ। ਔਰ ਕਨਸਟੀਟਿਊਸ਼ਨ ਦੇ ਥੱਲੇ ਕਿਹਦੀ ਰਿਸਪੌਂਸਿਬਿਲਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ?
ਅੱਛਾ ਸਰ, ਜੋ ਤੁਸੀਂ ਸਮਝਾਉਣਾ ਚਾਹੁੰਦੇ ਸੀ ਕਿਸਾਨਾਂ ਨੂੰ, ਉਹ ਸਮਝਣ ਨੂੰ ਤਿਆਰ ਹੋ ਰਹੇ ਨੇ ਇਸ ਵਕਤ?
ਦੇਖੋ, ਇਸ ਤਰ੍ਹਾਂ ਆ ਕਿ ਮੈਂ ਤਾਂ ਕਲੀਅਰ ਪ੍ਰਪੋਜ਼ਲ ਰੱਖੀਆਂ ਨੇ ਤੇ ਮੈਂ ਸਭ ਨੂੰ ਇਹੋ ਹੀ ਰਿਕੁਐਸਟ ਕਰਦਾ ਕਿ ਉਹਦੇ 'ਚ ਕੋਈ ਐਡੀਸ਼ਨ ਹੈਗੀ ਆ, ਉਹਦੇ 'ਚ ਕੋਈ ਆਪਾਂ ਵਾਧਾ ਕਰ ਸਕਦੇ ਹਾਂ ਤੇ ਜ਼ਰੂਰ ਐਡ ਔਨ ਕਰੋ। ਤੇ ਪਿੰਡਾਂ 'ਚ ਵੀ ਮੈਂ ਗਿਆ ਆ, ਸ਼ਹਿਰਾਂ 'ਚ ਵੀ ਆਪਾਂ ਗੱਲ ਕਰ ਰਹੇ ਹਾਂ ਤੇ ਮੈਨੂੰ ਤੇ ਲੱਗਦਾ ਆ ਕਿ ਜਿਹੜੇ ਲੋਕ ਨੇ ਅੰਮ੍ਰਿਤਸਰ ਦੇ, ਅਰਬਨ ਦੇ ਤੇ ਰੂਰਲ ਦੇ, ਉਹ ਡਿਵੈਲਪਮੈਂਟ ਚਾਹੁੰਦੇ ਆ, ਆਪਣੀ ਪ੍ਰਗਤੀ ਚਾਹੁੰਦੇ ਨੇ ਕਿ ਉਹਨਾਂ ਦੇ ਪਰਿਵਾਰਾਂ 'ਚ ਇਨਕਮਾਂ ਵਧਣ। ਆ ਜਿਹੜਾ ਲਾਅ ਐਂਡ ਆਰਡਰ, ਚੋਰੀ, ਡਕੈਤੀਆਂ, ਮਰਡਰ ਹੋ ਰਹੇ ਨੇ, ਉਹ ਨਹੀਂ ਚਾਹੁੰਦੇ ਇਹ ਹੋਣ। ਜਿਹਦਾ ਕੰਮ ਹੈ, ਜਿਹਦੀ ਰਿਸਪੌਂਸਿਬਿਲਟੀ ਹੈ, ਉਹਨੂੰ ਉਹ ਨਿਭਾਉਣੀ ਚਾਹੀਦੀ ਹੈ ਤੇ ਅਗਰ ਨਹੀਂ ਨਿਭਾਉਂਦਾ ਆ, ਉਹਨੂੰ ਅਕਾਊਂਟੇਬਲ ਰੱਖਣਾ।
ਸੰਧੂ ਸਾਹਿਬ, ਬਦਲਾਵ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਲੋਕਾਂ ਨੂੰ ਨਜ਼ਰ ਆਂਦਾ ਪਿਆ ਬਦਲਾਵ? ਲੋਕੀ ਕੀ ਗੱਲ ਕਰਦੇ ਨੇ ਜਦੋਂ ਬਦਲਾਵ ਦੀ ਗੱਲ ਕੀਤੀ ਜਾਂਦੀ ਤੁਹਾਡੇ ਵੱਲੋਂ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਈ ਗਈ ਸੀ ਬਦਲਾਵ, ਤਾਂ ਕੀ ਲੋਕ ਅੱਗੋਂ ਰਿਸਪੌਂਸ ਦਿੰਦੇ ਪਏ, ਕੀ ਕਹਿੰਦੇ ਪਏ ਨੇ, ਕੀ ਲੱਗਦਾ ਬਦਲਾਵ ਆਇਆ?
ਦੇਖੋ, ਮੈਂ ਅੰਮ੍ਰਿਤਸਰ ਦੀ ਗੱਲ ਕਰਦਾ।
ਜੀ।
ਤੁਸੀਂ ਕਿਸੇ ਵੀ ਕਾਲੋਨੀ ਜਾਓ, ਧੱਕਾ ਕਾਲੋਨੀ ਜਾ ਕੇ ਦੇਖਣਾ, ਤੁਹਾਡੀਆਂ ਆਪਣੀਆਂ ਅੱਖਾਂ ਖੁੱਲ੍ਹ ਜਾਣਗੀਆਂ ਸੀਵਰੇਜ ਦੀ ਕੀ ਹਾਲਤ ਹੈ। ਕਿਸੇ ਇੱਕ ਗਰੀਬ ਦੇ ਘਰ 'ਚ ਜਾ ਕੇ ਦੇਖਿਓ। ਤੇ ਜੋ ਪ੍ਰੋਮਿਸ ਹੋਏ ਸੀਗੇ ਪਿਛਲੇ 2 ਸਾਲ 'ਚ, ਸਿਚੁਏਸ਼ਨ ਕਿੱਥੇ ਆ, ਆਪਣੇ ਆਪ ਦੇਖੋ।
ਪੰਜਾਬ ਸਰਕਾਰ ਨੇ ਕਿਹਾ ਸੀ ਕਿ ਵੀਆਈਪੀ ਕਲਚਰ ਖਤਮ ਕਰਾਂਗੇ। ਅੱਜ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਵੀ ਇੰਨੀਆਂ ਇੰਨੀਆਂ ਗੱਡੀਆਂ ਨੇ ਅੱਗੇ ਪਿੱਛੇ, ਲੱਗਦਾ ਕਿ ਵੀਆਈਪੀ ਕਲਚਰ ਖਤਮ ਹੋਇਆ?
ਅੰਮ੍ਰਿਤਸਰ ਦਾ ਕੋਈ ਵੀ ਇਸ਼ੂ ਲੈ ਲਓ ਤੁਸੀਂ, ਤੁਹਾਨੂੰ ਲੱਗਦਾ ਕਿ ਇੱਥੇ ਡਰੱਗਸ ਘਟ ਗਏ ਨੇ? ਤੁਹਾਨੂੰ ਲੱਗਦਾ ਇੱਥੇ ਲਾਅ ਐਂਡ ਆਰਡਰ? ਤੁਸੀਂ ਆਪ ਹੀ ਦੱਸਦੇ ਹੋ, ਹਰ ਦੂਜੇ ਦਿਨ ਗੋਲੀ ਚੱਲ ਰਹੀ ਹੈ। ਇਹੋ ਜਿਹੀ ਪਰੇਸ਼ਾਨੀ 'ਚ ਆਮ ਫੈਮਿਲੀ ਕਿਸ ਤਰ੍ਹਾਂ ਰਹੂਗੀ? ਤੇ ਮੈਂ ਜਿਹੜੀਆਂ ਦੂਸਰੀਆਂ ਗੱਲਾਂ ਤੁਹਾਨੂੰ ਦੱਸੀਆਂ ਸੀ ਕਿ ਪੜ੍ਹਾਈ ਲਿਖਾਈ ਦਾ, ਐਜੂਕੇਸ਼ਨ ਦਾ, ਉਹਦੇ ਵੱਲ ਵੀ ਤਾਂ ਸਰਕਾਰ ਨੇ ਧਿਆਨ ਦੇਣਾ ਨਾ। ਤੇ ਇਸ ਕਰਕੇ ਮੇਰਾ ਕਨਕਲੂਜਨ ਤੇ ਇਹ ਆ ਕਿ ਲੋਕਾਂ ਨੇ ਸਾਰਿਆਂ ਨੂੰ ਦੇਖ ਲਿਆ, ਐਤਕਾਂ ਬੀਜੇਪੀ ਵੱਲ ਦੇਖ ਰਹੇ ਨੇ, ਕਿਉਂਕਿ ਭਾਰਤ 'ਚ ਹੋਰ ਹੋਰ ਕਈ ਸਟੇਟਾਂ 'ਚ ਲਾਅ ਐਂਡ ਆਰਡਰ ਬੈਟਰ ਹੋ ਰਹੀ ਆ ਤੇ ਡਿਵੈਲਪਮੈਂਟ ਵੀ ਹੋ ਰਹੀ।
ਜਿੱਦਾਂ
ਕਿਸੇ ਵੀ ਪਾਸੇ ਜਾਓ, ਆ ਜਿਹੜਾ ਤੁਸੀਂ ਇਲਾਕਾ ਕਹਿ ਰਹੇ ਹੋ, ਇਹ ਕਹਿੰਦੇ ਅੰਮ੍ਰਿਤਸਰ ਦਾ ਡਿਵੈਲਪਡ ਇਲਾਕਾ ਹੈ, ਇਹਦੇ 'ਚ ਇਹ ਹਾਲਤ ਹੈ। ਤੇ ਜਰਾ ਸ਼ਹਿਰ 'ਚ ਅੰਦਰ ਜਾ ਕੇ ਵੀ ਦੇਖਿਓ, ਅੱਜ ਜਿਸ ਤਰ੍ਹਾਂ ਦੱਸ ਰਹੇ ਸੀ, ਕੂੜਾ ਕੈਨ ਸੁੱਟਿਆ ਹੋਇਆ, ਕਿਤੋਂ ਚੁੱਕਿਆ ਨਹੀਂ ਜਾਂਦਾ। ਆ ਜਿਹੜੀਆਂ ਟ੍ਰਾਂਜ਼ਿਟ ਬੱਸਾਂ ਸ਼ੁਰੂ ਕੀਤੀਆਂ ਸੀ, ਹੁਣ ਇਸ ਵੇਲੇ ਕੋਈ ਬੱਸ ਨਹੀਂ ਚੱਲਦੀ। ਪਰੇਸ਼ਾਨੀ ਕਿਹਨੂੰ ਹੁੰਦੀ ਆ? ਆਮ ਲੋਕਾਂ ਨੂੰ, ਜਿਨ੍ਹਾਂ ਨੇ ਸ਼ਹਿਰ 'ਚ ਆਉਣਾ, ਚਾਰ ਚਾਰ ਗੁਣਾ ਪੈਸੇ ਵੀ ਖਰਚਣੇ ਪੈਂਦੇ ਆ। ਇਹੋ ਜਿਹੀਆਂ ਵੀ ਕਿਸੇ ਪਾਸੇ ਜਾਓ, ਸ਼ਹਿਰ ਦੀ ਹਾਲਤ ਬਹੁਤ ਖਰਾਬ ਹੈ। ਤੇ ਟਾਈਮ ਆ ਗਿਆ ਕਿ ਤੁਸੀਂ ਵੀ ਇਹ ਸਵਾਲ ਉਠਾਓ, ਜਿਹੜੇ ਇਸ ਵੇਲੇ ਪਾਵਰ 'ਚ ਬੈਠੇ ਨੇ, ਜਿਹੜੇ 7-7 ਸਾਲ ਦੇ ਐਮਪੀ ਬਣ ਕੇ ਬੈਠੇ ਨੇ, ਕਿ ਉਹ ਉਹਨਾਂ ਨੂੰ ਜਵਾਬ, ਅਕਾਊਂਟੇਬਿਲਿਟੀ ਜਿਹਨੂੰ ਆਪਾਂ ਕਹਿੰਦੇ ਆ, ਅਕਾਊਂਟੇਬਿਲਿਟੀ ਹੋਣੀ ਚਾਹੀਦੀ।
ਸਰ, ਗਵਰਨਮੈਂਟ ਦਾ ਪ੍ਰੋਜੈਕਟ ਹੈ ਸਮਾਰਟ ਸਿਟੀ ਦਾ, ਬਹੁਤ ਸਾਰੇ ਸ਼ਹਿਰਾਂ 'ਚ। ਅੰਮ੍ਰਿਤਸਰ 'ਚ ਤੁਹਾਨੂੰ ਲੱਗਦਾ ਕਿ ਸਮਾਰਟ ਸਿਟੀ ਵਰਗਾ ਕੋਈ ਕੰਮ ਹੋਇਆ?
ਸਮਾਰਟ ਸਿਟੀ ਦੇ ਕਾਫੀ ਪੈਸੇ ਲਏ ਗਏ।
ਮੈਂ ਤਾਂ ਹੀ ਪੁੱਛਿਆ।
ਹੈਂ, ਕੰਮ ਕੀ ਹੋਇਆ? ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਕੁ ਅੰਮ੍ਰਿਤਸਰ ਸਮਾਰਟ ਸਿਟੀ ਬਣੀ। ਇਹਦੀ ਤੇ ਇਨਕੁਆਇਰੀ ਹੋਣੀ ਚਾਹੀਦੀ ਆ, ਐਨਆਈਏ ਨੂੰ ਕਰਨੀ ਚਾਹੀਦੀ। ਜਿਹੜਾ ਪੈਸੇ ਖਾ ਗਿਆ ਜਾਂ ਜਿਹਨੇ ਇਸਤੇਮਾਲ ਨਹੀਂ ਕੀਤੇ, ਉਹਦੇ ਤੇ ਐਕਸ਼ਨ ਹੋਣਾ ਚਾਹੀਦਾ ਤੇ ਅਸੀਂ ਇਹ ਕਰਵਾਵਾਂਗੇ।